ਸੋ ਦੁਨੀਆ ਤੇ ਮਹਾਂਪੁਰਸ਼ਾਂ ਦੇ ਕੋਈ ਅੰਤ ਨਹੀਂ। ਮਹਾਂਪੁਰਸ਼ ਜਿਵੇਂ ਹੁਣ ਬਾਬਾ ਅਤਰ ਸਿੰਘ ਜਾਂ ਹੋਰ ਜਣੇ ਮਹਾਂਪੁਰਸ਼ ਹੋਰ ਵੀ ਹੁਣ ਵੀ ਹੈਗੇ, ਇਹ ਨਹੀਂ ਵੀ ਨਹੀਂ, ਦੁਨੀਆ ਤੇ ਨਪੈਦ ਨਹੀਂ ਹੁੰਦਾ ਹੁੰਦਾ ਕਿ ਸਾਧੂ ਸੰਤ ਸਾਰੇ। ਤੇ ਉਦੋਂ ਇਹ ਇਕੱਠੇ ਸੰਤ ਖਾਸੇ ਆਏ ਸੀਗੇ ਬਾਬਾ ਜੀ। ਸੋ ਗੱਲ ਇਹ ਹੈ ਵੀ ਅਸਲ 'ਚ ਜਿਹਨੇ ਬੰਦਗੀ ਜਿਹੜੀ ਹੈਗੀ, ਉਹ ਹੁਣ ਸਾਡੇ ਕੋਲੇ ਬੰਦਗੀ ਹੈ ਨਹੀਂ, ਭਜਨ ਬੰਦਗੀ। ਭਜਨ ਜਿਹੜਾ ਉਹਨਾਂ ਦਾ, ਯਾਨੀ ਉਹਨਾਂ ਨੇ ਸੇਵਾ ਕੀਤੀ ਬਾਬਾ ਜੀ ਦੀ, ਵੱਡਿਆਂ ਦੀ, ਬਾਬਾ ਜੀ ਨੰਦ ਸਿੰਘ ਦੀ 21 ਸਾਲ ਸੇਵਾ ਕੀਤੀ ਉਹਨਾਂ ਨੇ। 21 ਸਾਲ ਆ ਹੱਥਾਂ ਦੇ ਆਹ ਨਹੁੰ ਗਲ ਗਏ ਸੀ ਤੇ ਪੈਰਾਂ ਦੇ, ਇੰਨੀ ਸੇਵਾ ਕੀਤੀ ਤਾਂ ਕਿ ਜਾ ਕੇ ਉਹਨਾਂ ਨੇ ਜਾਣੀ ਇਹ ਇਸ ਡਿਗਰੀ ਨੂੰ ਬਾਬਾ ਜੀ ਨੰਦ ਸਿੰਘ ਦੀ। ਜਦੋਂ ਸੁਪਨੇ 'ਚ ਵੀ ਇੱਕ ਦਿਨ 10 ਦਿਨ ਵੀ ਐਸਾ ਹੋਇਆ ਤੇ ਬਾਬਾ ਜੀ ਲੈ ਕੇ ਲੱਸੀ ਦਾ ਗੜਬਾ, ਤੇ ਬਾਬਾ ਜੀ ਕਹਿੰਦੇ ਵੀ ਜਾਂ, ਪਰ ਬਾਬਾ ਜੀ ਨੇ ਫੁਰਨਾ ਹੀ ਬਣਾਇਆ ਸੀ ਤੇ ਉਹਨਾਂ ਦਾ ਆਪ ਵਿੱਚ ਬਾਬਾ ਜੀ ਨੇ ਕਿਹਾ ਵੀ ਪਾਸ ਹੋ ਗਏ ਤੁਸੀਂ। ਇਹਨੇ ਬਾਬਾ ਜੀ ਵੱਡਿਆਂ ਦੀ ਜਿਹੜੀ ਸੇਵਾ ਕੀਤੀ, ਉਹ ਸੇਵਾ ਨੂੰ ਫਲ ਲੱਗਿਆ ਬਾਬਾ ਜੀ ਈਸ਼ਰ ਸਿੰਘ।